ਹਾਂਜੀ, ਪੰਜਾਬੀ ਗਿਆਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਬਾਰ੍ਹਵੀਂ ਦੇ ਪੇਪਰ ਲਾਜ਼ਮੀ ਪੰਜਾਬੀ ਵਿੱਚ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਜਿੰਨੇ ਵੀ ਲੇਖ ਨੇ, ਸਾਰੇ ਲੇਖਾਂ ਦੇ ਬਹੁਤ ਮਹੱਤਵਪੂਰਨ ਪ੍ਰਸ਼ਨ ਉੱਤਰ ਨੇ ਜਿਹੜੇ, ਉਹਨਾਂ ਨੂੰ ਹੱਲ ਕਰਾਂਗੇ। ਇਸ ਲਈ ਸਾਰੇ ਬੱਚੇ ਇਹ ਵੀਡੀਓ ਧਿਆਨ ਨਾਲ ਦੇਖਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਿਓ। ਇਸ ਤੋਂ ਬਾਅਦ ਉਹ ਬੱਚੇ ਜਿਹੜੇ ਆਪਣੇ ਪੰਜਾਬੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਨੇ ਕਿਸੇ ਵੀ ਪੇਪਰ ਦੀ, ਉਹਦੇ ਵਿੱਚ ਜਿਵੇਂ ਆ ਗਿਆ U G C NET ਆ ਗਿਆ, ਟੈਟ ਆ ਗਿਆ, ਜਾਂ ਟੈਟ ਤੋਂ ਬਾਅਦ ਜਿਹੜੀ ਪ੍ਰੀਖਿਆ ਹੁੰਦੀ ਹੈ ਸਬਜੈਕਟ ਦੀ, ਉਹਦੇ ਵਿੱਚ ਪੰਜਾਬੀ ਸੱਭਿਆਚਾਰ ਦਾ ਭਾਗ ਆਉਂਦਾ, ਉਹਦੇ ਨਾਲ ਸੰਬੰਧਿਤ ਨੇ ਜਿਹੜੇ ਪ੍ਰਸ਼ਨ ਉੱਤਰ, ਉਹਨਾਂ ਨੂੰ ਵੀ ਆਪਾਂ ਹੱਲ ਕਰਾਂਗੇ। ਇਸ ਕਰਕੇ ਸਾਰੇ ਜਣੇ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ। ਹਾਂਜੀ, ਪ੍ਰਸ਼ਨ ਤੇਰ੍ਹਾਂ, ਅਜੋਕੇ ਪੰਜਾਬ ਵਿੱਚ ਕਿੰਨੇ ਦਰਿਆ ਰਹਿ ਗਏ ਹਨ? ਇਹਦਾ ਉੱਤਰ ਹੈ ਜੀ ਸੱਸਾ, ਢਾਈ ਕੁ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਪੰਦਰਾਂ, ਪੰਜਾਬੀ ਸੱਭਿਆਚਾਰ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਮਿੱਸਾ ਤੇ ਦਰੁਸਤ ਹਾਜ਼ਮੇ ਵਾਲਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਸਤਾਰਾਂ, ਪੰਜਾਬ ਦੇ ਮੇਲੇ ਤੇ ਤਿਉਹਾਰ ਲੇਖ ਦੇ ਲੇਖਕ ਦਾ ਨਾਂ ਕੀ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਡਾਕਟਰ ਐਸ ਐਸ ਵਣਜਾਰਾ ਬੇਦੀ। ਉਸ ਤੋਂ ਬਾਅਦ ਅਠਾਰ੍ਹਵਾਂ, ਪੰਜਾਬੀ ਚਰਿੱਤਰ ਵਿੱਚ ਬੀਜ ਰੂਪ ਵਿੱਚ ਕੀ ਸਮਾਇਆ ਹੋਇਆ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਮੇਲਾ। ਉਸ ਤੋਂ ਬਾਅਦ ਉੱਨੀਵਾਂ, ਮੇਲਿਆਂ ਦੀ ਕਿਹੜੀ ਚੀਜ਼ ਪੰਜਾਬੀਆਂ ਦੀ ਬਹੁਪੱਖੀ ਜ਼ਿੰਦਗੀ ਦਾ ਹੁੰਗਾਰਾ ਭਰਦੀ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਬਹੁਰੰਗਤਾ। ਉਸ ਤੋਂ ਬਾਅਦ ਵੀਹਵਾਂ, ਪੰਜਾਬ ਦੇ ਬਹੁਤੇ ਮੇਲੇ ਕਿਸ ਨਾਲ ਸੰਬੰਧਿਤ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਮੌਸਮਾਂ, ਰੁੱਤਾਂ, ਤਿਉਹਾਰਾਂ ਨਾਲ। ਉਸ ਤੋਂ ਬਾਅਦ ਇੱਕੀਵਾਂ, ਹੋਲੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਇਹਦਾ ਉੱਤਰ ਹੈ ਜੀ ਈੜੀ, ਫੱਗਣ ਵਿੱਚ। ਉਸ ਤੋਂ ਬਾਅਦ ਚੌਵੀਵਾਂ ਪ੍ਰਸ਼ਨ, ਛਪਾਰ ਦਾ ਮੇਲਾ ਕਦੋਂ ਲੱਗਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਭਾਦਰੋਂ ਸੁਦੀ ਚੌਦਾਂ ਨੂੰ। ਉਸ ਤੋਂ ਬਾਅਦ ਪੱਚੀਵਾਂ, ਜਰਗ ਦਾ ਮੇਲਾ ਕਿਸ ਨੂੰ ਪਤਿਆਉਣ ਲਈ ਲੱਗਦਾ ਹੈ? ਇਹਦਾ ਉੱਤਰ ਹੈ ਜੀ ਈੜੀ, ਮਾਤਾ ਸੀਤਲਾ ਦੇਵੀ ਨੂੰ। ਉਸ ਤੋਂ ਬਾਅਦ ਛੱਬੀਵਾਂ, ਸੀਤਲਾ ਦੇਵੀ ਦਾ ਵਾਹਨ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਖੋਤਾ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਅਠਾਈ, ਕਿਸ ਅਨੁਸਾਰ ਪੰਜਾਬ ਜਿਉਂਦਾ ਹੀ ਗੁਰਾਂ ਦੇ ਨਾਂ ਉੱਤੇ ਹੈ? ਇਹਦਾ ਉੱਤਰ ਹੈ ਜੀ ਸੱਸਾ, ਪ੍ਰੋਫੈਸਰ ਪੂਰਨ ਸਿੰਘ ਅਨੁਸਾਰ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਬੱਤੀ, ਪ੍ਰੋਫੈਸਰ ਮੋਹਨ ਸਿੰਘ ਦੀ ਯਾਦ ਵਿੱਚ ਮੇਲਾ ਕਿੱਥੇ ਲੱਗਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਲੁਧਿਆਣੇ ਵਿੱਚ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਤੇਤੀ, ਪੰਜਾਬ ਵਿੱਚ ਨਵਾਂ ਸੰਮਤ ਕਦੋਂ ਮਨਾਇਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਚੇਤਰ ਦੀ ਏਕਮ ਨੂੰ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਪੈਂਤੀ, ਸਾਵਣ ਦੀ ਪੂਰਨਮਾਸ਼ੀ ਨੂੰ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਰੱਖੜੀ ਦਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਛੱਤੀ, ਨਵਰਾਤਿਆਂ ਵਿੱਚ ਕਿਸ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਸਾਂਝੀ ਦੇਵੀ ਦੀ। ਇਸ ਤੋਂ ਬਾਅਦ ਹੈਗਾ ਸੈਂਤੀਵਾਂ ਪ੍ਰਸ਼ਨ, ਕੱਤਕ ਮਹੀਨੇ ਦਾ ਸਭ ਤੋਂ ਵੱਡਾ ਲੋਕ ਪੁਰਬ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਦੀਵਾਲੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਅਠੱਤੀ, ਕਰਵਾ ਚੌਥ ਵਾਲੇ ਦਿਨ ਸੁਹਾਗਣਾਂ ਕਿਸ ਨੂੰ ਅਰਘ ਦਿੰਦੀਆਂ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਚੰਦਰਮਾ ਨੂੰ। ਪ੍ਰਸ਼ਨ ਨੰਬਰ ਉਨਤਾਲੀ, ਲੋਹੜੀ ਤੋਂ ਅਗਲੇ ਦਿਨ ਕਿਹੜਾ ਤਿਉਹਾਰ ਆਉਂਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਮਾਘੀ ਦਾ। ਜੀ ਪ੍ਰਸ਼ਨ ਨੰਬਰ ਚਾਲੀ, ਪੰਜਾਬ ਦੇ ਰਸਮ ਰਿਵਾਜ ਲੇਖ ਪਾਠ ਦਾ ਲੇਖਕ ਕੌਣ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਗੁਲਜ਼ਾਰ ਸਿੰਘ ਸੰਧੂ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇਕਤਾਲੀ, ਭਾਈਚਾਰਕ ਜੀਵਾਂ ਦੇ ਮਨਾਂ ਦੀਆਂ ਸਿੱਕਾਂ, ਸੱਧਰਾਂ ਤੇ ਜਜ਼ਬਿਆਂ ਦੀ ਤਰਜਮਾਨੀ ਕੌਣ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਰਸਮ ਰਿਵਾਜ, ਰੋਹ ਰੀਤਾਂ ਤੇ ਸੰਸਕਾਰ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਬਿਆਲੀ, ਜੀਵਨ ਨਾਟਕ ਦੀਆਂ ਤਿੰਨਾਂ ਝਾਕੀਆਂ ਦੇ ਰੰਗਮੰਚ ਦੀ ਥਾਂ ਆਮ ਤੌਰ 'ਤੇ ਕਿਹੜੀ ਹੁੰਦੀ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਘਰਾਂ ਦੇ ਵਿਹੜੇ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਤਰਤਾਲੀ, ਮਨੂ ਦੀ ਭਾਈਚਾਰਕ ਵੰਡ ਅਨੁਸਾਰ ਮਨੁੱਖ ਦੇ ਜੀਵਨ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਇਹਦਾ ਉੱਤਰ ਹੈ ਜੀ ਈੜੀ, ਤਿੰਨ ਭਾਗਾਂ ਵਿੱਚ। ਪ੍ਰਸ਼ਨ ਚੁਤਾਲੀ, ਅਗਨੀ ਕਾਹਦਾ ਚਿੰਨ੍ਹ ਹੈ? ਇਹਦਾ ਉੱਤਰ ਹੈ ਜੀ ਆੜਾ, ਚਾਨਣ ਦਾ। ਪ੍ਰਸ਼ਨ ਨੰਬਰ ਪੰਤਾਲੀ, ਬਿਰਛ ਦੀ ਟਾਹਣੀ ਦਾ ਟਾਹਣੀ ਜਾਂ ਹਰੀ ਘਾਹ ਦਿੱਬ ਨੂੰ, ਦੱਬ ਆਊਗਾ ਵੈਸੇ ਇੱਥੇ, ਦੱਬ ਨੂੰ ਕਿਸ ਦਾ ਸੂਚਕ ਮੰਨਿਆ ਗਿਆ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਚੰਗੇ ਸ਼ਗਨਾਂ ਦਾ।
ਪ੍ਰਸ਼ਨ ਨੰਬਰ ਛਿਆਲੀ, ਪੰਜਾਬ ਵਿੱਚ ਪਹਿਲੇ ਬੱਚੇ ਦੇ ਜਨਮ ਸਮੇਂ ਜਨਨੀ ਕਿਹੜੇ ਘਰ ਭੇਜੀ ਜਾਂਦੀ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਪੇਕੇ। ਪ੍ਰਸ਼ਨ ਨੰਬਰ ਸੰਤਾਲੀ, ਗੁੜ੍ਹਤੀ ਕਿਸ ਚੀਜ਼ ਦੀ ਦਿੱਤੀ ਜਾਂਦੀ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਸ਼ਹਿਦ ਦੀ। ਪ੍ਰਸ਼ਨ ਨੰਬਰ ਅਠਤਾਲੀ, ਪੰਜਵੀਂ ਨਹਾਉਣ ਦੀ ਰੀਤ ਜਣੇਪੇ ਤੋਂ ਕਿੰਨੇ ਦਿਨ ਪਿੱਛੋਂ ਹੁੰਦੀ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਪੰਜ ਦਿਨ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਉਣੰਜਾ, ਛਟੀ ਦੀ ਰਸਮ ਜਣੇਪੇ ਤੋਂ ਕਿੰਨੇ ਦਿਨ ਪਿੱਛੋਂ ਹੁੰਦੀ ਹੈ? ਇਹਦਾ ਉੱਤਰ ਹੈ ਜੀ ਈੜੀ, ਛੇਵੇਂ ਦਿਨ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਪੰਜਾਹ, ਮੁੰਡੇ ਦੇ ਜਨਮ 'ਤੇ ਮਹੇਰਾ ਕੀ ਲੈ ਕੇ ਆਉਂਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਮੌਲੀ ਵਿੱਚ ਸ਼ਰੀਂਹ ਦੇ ਪੱਤਿਆਂ ਦਾ ਸਿਹਰਾ। ਉਸ ਤੋਂ ਬਾਅਦ ਆ ਗਿਆ ਪ੍ਰਸ਼ਨ ਨੰਬਰ ਇਕਵੰਜਾ, ਮੁੰਡੇ ਦੇ ਜਨਮ 'ਤੇ ਨਹਾਉਣ ਵਾਲਾ ਝੱਜਰ ਕੌਣ ਲੈ ਕੇ ਆਉਂਦਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਘੁਮਿਆਰ। ਪ੍ਰਸ਼ਨ ਨੰਬਰ ਬਵੰਜਾ, ਛੂਛਕ ਕਿਹਨਾਂ ਵੱਲੋਂ ਭੇਜਣ ਦਾ ਰਿਵਾਜ ਹੈ? ਇਹਦਾ ਉੱਤਰ ਹੈ ਜੀ ਈੜੀ, ਨਾਨਕਿਆਂ ਵੱਲੋਂ। ਪ੍ਰਸ਼ਨ ਨੰਬਰ ਚੁਰੰਜਾ, ਵਿਆਹ ਦੀਆਂ ਰਸਮਾਂ ਦੀ ਲੜੀ ਅਧੀਨ ਪਹਿਲੀ ਰਸਮ ਕਿਹੜੀ ਹੁੰਦੀ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਰੋਕਣ ਜਾਂ ਠਾਕਣ ਦੀ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਪਚਵੰਜਾ, ਸਾਹੇ ਦੀ ਚਿੱਠੀ ਕਿਹਨਾਂ ਵੱਲੋਂ ਭੇਜੀ ਜਾਂਦੀ ਹੈ? ਇਹਦਾ ਉੱਤਰ ਹੈ ਜੀ ਆੜਾ, ਕੁੜੀ ਵਾਲਿਆਂ ਵੱਲੋਂ। ਅੱਗੇ ਹੈਗਾ ਜੀ ਪ੍ਰਸ਼ਨ ਨੰਬਰ ਛਪੰਜਾ, ਨਾਨਕੀ ਛੱਕ ਦੀ ਤਿਆਰੀ ਕੌਣ ਕਰਦਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਨਾਨਕੇ। ਪ੍ਰਸ਼ਨ ਸਤਵੰਜਾ, ਮੁੰਡੇ ਨੂੰ ਨੁਹਾ ਕੇ ਕਿਸ ਦੀ ਲਿਆਂਦੀ ਪੁਸ਼ਾਕ ਪਹਿਨਾਈ ਜਾਂਦੀ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਮਾਮੇ ਦੀ। ਪ੍ਰਸ਼ਨ ਅਠਵੰਜਾ, ਸੁਰਮਾ ਪੁਆਈ ਕੌਣ ਲੈਂਦਾ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਭਰਜਾਈ ਜਾਂ ਭਾਬੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਉਣਾਹਠ, ਸਿੰਘ ਸਭਾ ਲਹਿਰ ਨੇ ਕਿਹੜੀ ਰੀਤ ਦਾ ਪ੍ਰਚਾਰ ਕੀਤਾ? ਇਹਦਾ ਉੱਤਰ ਆਊਗਾ ਜੀ ਆੜਾ, ਆਨੰਦ ਕਾਰਜ ਦੀ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਪੈਂਹਠ, ਮ੍ਰਿਤਕ ਦੀ ਚਿਖਾ ਨੂੰ ਲਾਂਬੂ ਕੌਣ ਲਾਉਂਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਉਸ ਦਾ ਵੱਡਾ ਪੁੱਤਰ। ਪ੍ਰਸ਼ਨ ਨੰਬਰ ਛਿਆਹਠ, ਮੁਰਦੇ ਨਾਲ ਸੰਬੰਧ ਤੋੜਨ ਵਜੋਂ ਸਾਰੇ ਆਦਮੀ ਕੀ ਤੋੜਦੇ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਡੱਕਾ ਜਾਂ ਕੰਡਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਉਣਹੱਤਰ, ਮੁਸਲਿਮ ਭਾਈਚਾਰੇ ਵਿੱਚ ਮ੍ਰਿਤਕ ਦੇਹ ਨੂੰ ਅਗਨ ਭੇਟ ਕਰਨ ਦੀ ਥਾਂ ਕੀ ਕੀਤਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਦਫਨਾਇਆ ਜਾਂਦਾ ਹੈ।
ਹਾਂਜੀ, ਪ੍ਰਸ਼ਨ ਨੰਬਰ ਸੱਤਰ, ਖੇਡ ਦਾ ਮਨੁੱਖੀ ਜੀਵਨ ਨਾਲ ਕਿਹੋ ਜਿਹਾ ਸੰਬੰਧ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਡੂੰਘਾ ਸੰਬੰਧ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਚੁਹੱਤਰ, ਅੱਡੀ ਟੱਪਾ ਕਿਹਨਾਂ ਦੀ ਖੇਡ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਕੁੜੀਆਂ ਦੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਛਿਹੱਤਰ, ਪੁੱਗਣ ਦੇ ਗੀਤਾਂ ਦਾ ਰੂਪ ਕੀ ਹੁੰਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਬੋਲੀ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਸਤੱਤਰ, ਬੱਚਿਆਂ ਦੇ ਮਾਨਸਿਕ ਵਿਕਾਸ ਵਿੱਚ ਹਿੱਸਾ ਪਾਉਣ ਵਾਲੀ ਕਿਹੜੀ ਖੇਡ ਹੈ? ਇਹਦਾ ਉੱਤਰ ਹੈਗਾ ਜੀ ਊੜਾ, ਕਿਣਮਿਣ ਕਾਣੀ ਕੌਣ ਕਿਣਿਆ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਅਠੱਤਰ, ਜ਼ੋਰ ਅਜ਼ਮਾਈ ਦੀ ਖੇਡ ਹੈ। ਇਹਦਾ ਉੱਤਰ ਆਊਗਾ ਜੀ ਸੱਸਾ, ਊੜਾ ਅਤੇ ਆੜਾ ਦੋਵੇਂ, ਕੁਸ਼ਤੀ ਵੀ ਹੈ ਅਤੇ ਸੌਂਚੀ ਵੀ ਹੈ, ਇਹ ਦੋਨੋਂ ਖੇਡਾਂ ਨੇ ਜ਼ੋਰ ਅਜ਼ਮਾਈ ਦੀਆਂ। ਉਸ ਤੋਂ ਬਾਅਦ ਆ ਗਿਆ ਪ੍ਰਸ਼ਨ ਨੰਬਰ ਉਨਾਸੀ, ਪੰਜਾਬ ਵਿੱਚ ਕਿਹੜੀ ਖੇਡ ਮੇਲੇ ਦਾ ਲਾਜ਼ਮੀ ਅੰਗ ਹੁੰਦੀ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਕੁਸ਼ਤੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਤਰਿਆਸੀ, ਕੁੜੀਆਂ ਦੀ ਹਰਮਨ ਪਿਆਰੀ ਖੇਡ ਹੈ। ਇਹਦਾ ਉੱਤਰ ਆਊਗਾ ਜੀ ਆੜਾ, ਅੱਡੀ ਛੜੱਪਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਪਚਾਸੀ, ਪੰਜਾਬ ਦੇ ਲੋਕ ਕਿੱਤੇ ਅਤੇ ਲੋਕ ਕਲਾਵਾਂ ਲੇਖ ਕਿਸ ਦਾ ਲਿਖਿਆ ਹੋਇਆ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਕਿਰਪਾਲ ਕਜ਼ਾਕ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਅਠਾਸੀ, ਕਿੱਤਾ ਸ਼ਬਦ ਦਾ ਸੰਖੇਪ ਰੂਪ ਦੱਸੋ। ਇਹਦਾ ਉੱਤਰ ਆਊਗਾ ਜੀ ਈੜੀ, ਕਿਰਤ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਬਾਨਵੇਂ, ਲੋਕ ਨਾਚ ਕੀ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਇੱਕ ਪ੍ਰਕਾਰ ਦੀ ਲੋਕ ਕਲਾ। ਉਸ ਤੋਂ ਬਾਅਦ ਤਰਾਨਵੇਂ, ਪੰਜਾਬ ਦੇ ਲੋਕ ਨਾਚ ਕਿਹੋ ਜਿਹੀ ਪ੍ਰਕਿਰਤੀ ਦੇ ਧਾਰਨੀ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਸਮਾਜਿਕ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਛਿਆਨਵੇਂ, ਆਪਣੇ ਹਰ ਪ੍ਰਕਾਰ ਦੇ ਕਾਰ ਵਿਹਾਰ ਵਿੱਚ ਗਿੱਧੇ ਵਾਸਤੇ ਕੌਣ ਮੌਕੇ ਸਿਰਜ ਲੈਂਦੀਆਂ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਪੰਜਾਬਣਾਂ। ਜੀ ਅੱਗੇ ਪ੍ਰਸ਼ਨ ਨੰਬਰ ਸਤਾਨਵੇਂ, ਹੇਠ ਲਿਖਿਆਂ ਵਿੱਚੋਂ ਕਿਸ ਲਈ ਖਾਸ ਸਟੇਜ ਦੀ ਲੋੜ ਨਹੀਂ ਪੈਂਦੀ? ਇਹਦਾ ਉੱਤਰ ਆਊਗਾ ਜੀ ਈੜੀ, ਗਿੱਧੇ ਲਈ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਨੜਿਨਵੇਂ, ਬਾਰ ਦੇ ਇਲਾਕਿਆਂ ਵਿੱਚ ਕਿਹੜਾ ਇਸਤਰੀ ਲੋਕ ਨਾਚ ਪ੍ਰਚਲਿਤ ਰਿਹਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਸੰਮੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਸੌ, ਸੰਮੀ ਨਾਮਕ ਕੁੜੀ ਦੇ ਵਾਰ-ਵਾਰ ਨਾਚ ਨੱਚਣ ਕਾਰਨ ਕਿਸ ਨਾਚ ਦਾ ਨਾਂ ਪੈ ਗਿਆ?
ਇਹਦਾ ਉੱਤਰ ਆਊਗਾ ਜੀ ਊੜਾ, ਸੰਮੀ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਇੱਕ ਸੌ ਛੇ, ਪੁਰਾਤਨ ਗ੍ਰੰਥਾਂ ਵਿੱਚ ਕਿਸ ਨਾਚ ਦਾ ਨਾਂ ਹਲੀਸਨ ਸੀ? ਇਹਦਾ ਉੱਤਰ ਆਊਗਾ ਜੀ ਸੱਸਾ, ਭੰਗੜੇ ਦਾ। ਉਸ ਤੋਂ ਬਾਅਦ ਆ ਗਿਆ ਪ੍ਰਸ਼ਨ ਨੰਬਰ ਇੱਕ ਸੌ ਸੱਤ, ਪੰਜਾਬੀ ਗੱਭਰੂਆਂ ਦਾ ਪ੍ਰਮੁੱਖ ਲੋਕ ਨਾਚ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਭੰਗੜਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਅੱਠ, ਪੱਛਮੀ ਪੰਜਾਬ ਦੇ ਸੰਦਲਬਾਰ ਦੇ ਲੋਕਾਂ ਦਾ ਪ੍ਰਸਿੱਧ ਲੋਕ ਨਾਚ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਇੱਕ ਸੌ ਅੱਠ ਦਾ ਆਊਗਾ ਉੱਤਰ ਆੜਾ, ਝੂਮਰ। ਅੱਗੇ ਹੈਗਾ ਇੱਕ ਸੌ ਨੌ, ਝੂਮਰ ਨਾਚ ਦਾ ਨਾਂ ਝੂਮਰ ਕਿਉਂ ਪਿਆ? ਇਹਦਾ ਉੱਤਰ ਹੈਗਾ ਜੀ ਈੜੀ, ਝੂਮ ਝੂਮ ਕੇ ਨੱਚਣ ਕਾਰਨ। ਅੱਗੇ ਹੈਗਾ ਪ੍ਰਸ਼ਨ ਨੰਬਰ ਇੱਕ ਸੌ ਬਾਰਾਂ, ਨਕਲਾਂ ਕਿਸ ਦੀ ਨਾਟਕੀ ਵਿਧਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਲੋਕ ਨਾਟ ਦੀ। ਇਸ ਤੋਂ ਬਾਅਦ ਹੈਗਾ ਇੱਕ ਸੌ ਤੇਰਾਂ, ਭੰਡ ਭੰਡੌਤੀ ਕਿਸ ਨੂੰ ਆਖਦੇ ਹਨ? ਇਹਦਾ ਉੱਤਰ ਆਊਗਾ ਜੀ ਸੱਸਾ, ਨਕਲਾਂ ਨੂੰ। ਇਸ ਤੋਂ ਬਾਅਦ ਅੱਗੇ ਆ ਜਾਓ ਪ੍ਰਸ਼ਨ ਨੰਬਰ ਇੱਕ ਸੌ ਸਤਾਰਾਂ, ਰੂਪ ਦੇ ਪੱਖ ਤੋਂ ਨਕਲਾਂ ਕਿੰਨੇ ਕਿਸਮ ਦੀਆਂ ਹੁੰਦੀਆਂ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਦੋ ਪ੍ਰਕਾਰ ਦੀਆਂ, ਲੰਮੀਆਂ ਤੇ ਛੋਟੀਆਂ ਨਕਲਾਂ, ਵੱਡੀਆਂ ਜਾਂ ਛੋਟੀਆਂ ਨਕਲਾਂ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ ਇੱਕ ਸੌ ਉੱਨੀ, ਸ਼ਬਦਾਂ ਦੇ ਮਹਿਲ ਕੌਣ ਉਸਾਰਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਰੰਗਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਵੀਹ, ਰੰਗਾ ਲੰਮੀ ਨਕਲ ਦਾ ਕੀ ਹੁੰਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਨਿਰਦੇਸ਼ਕ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਇੱਕੀ, ਲੰਮੀਆਂ ਨਕਲਾਂ ਖੇਡਣ ਲਈ ਲਗਭਗ ਕਿੰਨੇ ਕਲਾਕਾਰ ਹੁੰਦੇ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਦਸ ਪੰਦਰਾਂ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਬਾਈ, ਕਿਸ ਦੀ ਸ਼ਕਲ ਵੇਖ ਕੇ ਹੀ ਹਾਸਾ ਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਬਿਗਲੇ ਦੀ। ਫਿਰ ਹੈਗਾ ਇਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਪੱਚੀ, ਨਕਲਾਂ ਖੇਡਣ ਲਈ ਕਿੰਨੇ ਪ੍ਰਕਾਰ ਦਾ ਪਿੜ ਵਰਤਿਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਤਿੰਨ। ਪ੍ਰਸ਼ਨ ਨੰਬਰ ਇੱਕ ਸੌ ਛੱਬੀ, ਮੁੰਡਾ ਜੰਮਣ ਉੱਤੇ ਅਖਾੜਾ ਕਿੱਥੇ ਲੱਗਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਘਰ ਦੇ ਵਿਹੜੇ ਵਿੱਚ। ਪ੍ਰਸ਼ਨ ਨੰਬਰ ਇੱਕ ਸੌ ਸਤਾਈ, ਅੱਜ ਵੀ ਜਦੋਂ ਕਿਤੇ ਨਕਲਾਂ ਪੈਂਦੀਆਂ ਹਨ ਤਾਂ ਲੋਕ ਇਹਨਾਂ ਨੂੰ ਕਿਸ ਤਰ੍ਹਾਂ ਵੇਖਦੇ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਬੜੀ ਦਿਲਚਸਪੀ ਨਾਲ।
ਪ੍ਰਸ਼ਨ ਨੰਬਰ ਇੱਕ ਸੌ ਅਠਾਈ, ਪੰਜਾਬੀ ਸੱਭਿਆਚਾਰਕ ਪਰਿਵਰਤਨ ਲੇਖ ਕਿਸ ਦਾ ਲਿਖਿਆ ਹੋਇਆ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਡਾਕਟਰ ਰਜਿੰਦਰਪਾਲ ਸਿੰਘ ਬਰਾੜ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਉਣੱਤੀ, ਪੰਜਾਬੀ ਸੱਭਿਆਚਾਰ ਦੇ ਮਰਦ ਪ੍ਰਧਾਨ ਸਮਾਜ ਵਿੱਚ ਔਰਤ ਨੂੰ ਕੀ ਸਮਝਿਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਪੈਰ ਦੀ ਜੁੱਤੀ। ਪ੍ਰਸ਼ਨ ਨੰਬਰ ਇੱਕ ਸੌ ਤੀਹ, ਨਵੀਂ ਪੀੜ੍ਹੀ ਕਿਹੜੇ ਸਾਧਨਾਂ ਦੀ ਵਰਤੋਂ ਕਰ ਰਹੀ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਸੰਚਾਰ ਦੇ ਸਾਧਨਾਂ ਦੀ। ਅੱਗੇ ਆ ਗਿਆ ਪ੍ਰਸ਼ਨ ਨੰਬਰ ਇੱਕ ਸੌ ਇਕੱਤੀ, ਕਿਹੜੀ ਭਾਸ਼ਾ ਹੈ ਜਿਹੜੀ ਸੱਭਿਆਚਾਰਕ ਕਲਾਵਾਂ ਦੀ ਅੰਤਰਰਾਸ਼ਟਰੀ ਮੰਡੀ ਬਣ ਗਈ? ਇਹਦਾ ਉੱਤਰ ਆਊਗਾ ਜੀ ਆੜਾ, ਅੰਗਰੇਜ਼ੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਬੱਤੀ, ਭਾਰਤੀ ਪੰਜਾਬ ਵਿੱਚ ਪੰਜਾਬੀ ਕਿਹੜੀ ਲਿਪੀ ਵਿੱਚ ਲਿਖੀ ਜਾਂਦੀ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਗੁਰਮੁਖੀ ਲਿਪੀ। ਇਸ ਤੋਂ ਬਾਅਦ ਆ ਜਾਓ ਇੱਕ ਸੌ ਅਠੱਤੀ ਨੰਬਰ, ਹਾਂਜੀ ਇੱਕ ਸੌ ਅਠੱਤੀ ਨੰਬਰ, ਪੰਜਾਬੀ ਸੱਭਿਆਚਾਰ ਦਾ ਵੱਡਾ ਧੱਬਾ ਕੀ ਹੈ? ਇਹਦਾ ਉੱਤਰ ਆਊਗਾ ਜੀ ਸ਼ਰਾਬ, ਊੜਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਉਣਤਾਲੀ, ਸਾਡੇ ਮਿਲਣ ਜੁਲਣ ਦੇ ਮੌਕੇ ਘੱਟ ਕਿਉਂ ਰਹੇ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਕੰਮ ਵਧਣ ਕਾਰਨ। ਪ੍ਰਸ਼ਨ ਨੰਬਰ ਇੱਕ ਸੌ ਚਾਲੀ, ਛਪਾਰ ਦਾ ਮੇਲਾ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਲੁਧਿਆਣਾ। ਪ੍ਰਸ਼ਨ ਨੰਬਰ ਇੱਕ ਸੌ ਬਿਆਲੀ, ਬਹੇੜੀਏ ਦਾ ਮੇਲਾ ਕਿਸ ਨੂੰ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਜਰਗ ਦੇ ਮੇਲੇ ਨੂੰ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਤਰਤਾਲੀ, ਪੰਜਾਬੀ ਸੱਭਿਆਚਾਰ ਲੇਖ ਕਿਸ ਦੀ ਰਚਨਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਡਾਕਟਰ ਬਰਿੰਦਰ ਕੌਰ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਚੁਤਾਲੀ, ਡਾਕਟਰ ਬਰਿੰਦਰ ਕੌਰ ਦਾ ਲਿਖਿਆ ਲੇਖ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਪੰਜਾਬੀ ਸੱਭਿਆਚਾਰ। ਫਿਰ ਆ ਜਾਓ ਪ੍ਰਸ਼ਨ ਨੰਬਰ ਇੱਕ ਸੌ ਪੰਤਾਲੀ, ਕਿਹੜੀ ਚੀਜ਼ ਬੀਜ ਰੂਪ ਵਿੱਚ ਪੰਜਾਬੀ ਚਰਿੱਤਰ ਵਿੱਚ ਸਮਾਈ ਹੋਈ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਮੇਲਾ। ਪ੍ਰਸ਼ਨ ਨੰਬਰ ਇੱਕ ਸੌ ਛਿਆਲੀ, ਰੁੱਤਾਂ ਵਿੱਚ ਸਭ ਤੋਂ ਮਿੱਠੀ ਅਤੇ ਹੁਸੀਨ ਰੁੱਤ ਕਿਹੜੀ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਬਸੰਤ। ਪ੍ਰਸ਼ਨ ਨੰਬਰ ਇੱਕ ਸੌ ਪੰਜਾਹ, ਮੁੱਢਲਾ ਮਨੁੱਖ ਸਾਰੇ ਸੰਸਕਾਰਾਂ ਦਾ ਆਰੰਭ ਕਰਨ ਸਮੇਂ ਦੈਵੀ ਤਾਕਤਾਂ ਨੂੰ ਕਿਉਂ ਰਿਝਾਉਂਦਾ ਸੀ? ਇਹਦਾ ਉੱਤਰ ਆਊਗਾ ਜੀ ਊੜਾ, ਭੈ ਕਾਰਨ, ਡਰ ਕਰਕੇ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਇਕਵੰਜਾ, ਲੋਕ ਖੇਡਾਂ ਸਰੀਰਕ ਕਸਰਤ ਤੋਂ ਇਲਾਵਾ ਹੋਰ ਕਿਸ ਚੀਜ਼ ਦਾ ਸਾਧਨ ਹਨ? ਇਹਦਾ ਉੱਤਰ ਆਊਗਾ ਜੀ ਊੜਾ, ਮਨੋਰੰਜਨ ਦਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਬਵੰਜਾ, ਪੇਂਡੂ ਲੋਕਾਂ ਦੇ ਮਨੋਰੰਜਨ ਦਾ ਪ੍ਰਮੁੱਖ ਸਾਧਨ ਕੀ ਰਿਹਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਲੋਕ ਖੇਡਾਂ। ਪ੍ਰਸ਼ਨ ਨੰਬਰ ਇੱਕ ਸੌ ਤਰਵੰਜਾ, ਹਿੰਦੂ ਪਰਿਵਾਰਾਂ ਵਿੱਚ ਬੱਚੇ ਦਾ ਮੁੰਡਨ ਸੰਸਕਾਰ ਕਦੋਂ ਕੀਤਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਤੀਜੇ ਤੋਂ ਪੰਜਵੇਂ ਵਰ੍ਹੇ ਵਿੱਚ। ਇਹ ਸੀ ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ, ਬਹੁਤ ਮਹੱਤਵਪੂਰਨ ਪ੍ਰਸ਼ਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਆਪਣੇ ਹੋਰ ਦੋਸਤਾਂ ਮਿੱਤਰਾਂ ਨੂੰ ਭੇਜੋ ਜਿਹੜੇ ਤੁਹਾਡੀ ਕਲਾਸ ਵਿੱਚ ਪੜ੍ਹਦੇ ਨੇ, ਅਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।